ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਦਾ ਆਪਣਾ Blog ਆ, ਆਪਾਂ ਜਾਵਾਂਗੇ ਬੂਟੇ ਲੈਣ ਵਾਸਤੇ ਲੁਧਿਆਣੇ ਯੂਨੀਵਰਸਿਟੀ 'ਚ, ਐਗਰੀਕਲਚਰ ਯੂਨੀਵਰਸਿਟੀ 'ਚ। ਤੇ ਵਧੀਆ ਵੈਰਾਈਟੀ ਤੇ ਵਧੀਆ ਵੈਰਾਈਟੀ ਦੇ ਨਾਲ ਨਾਲ ਉੱਥੇ ਆਪਾਂ ਨੂੰ ਸਸਤੇ ਬੂਟੇ ਮਿਲਣਗੇ ਤੇ ਹਰਬਲ ਬੂਟੇ ਵੀ ਆਪਾਂ ਲੈ ਕੇ ਆਵਾਂਗੇ।
चलिए शुरू करते हैं।
ਤੇ ਆਜੋ।
अभी मजा आएगा ना भिड़ो।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਇੱਕ ਆਪਣੇ ਹੋਰ ਨਵੇਂ Blog 'ਚ। ਤੇ ਅੱਜ ਆਪਾਂ ਆਏ ਆ ਪੰਜਾਬ ਯੂਨੀਵਰਸਿਟੀ ਜਿਹੜੇ ਲੁਧਿਆਣੇ ਆ, ਸੌਰੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਤੇ ਇੱਥੇ ਆਪਾਂ ਲੈਣ ਆਏ ਆ ਕੋਈ ਫਲ ਫੁੱਲ ਫਲ ਬੂਟੇ ਤੇ ਵਧੀਆ ਕਿਸਮ ਦੇ ਬੂਟੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਆ ਜਾਓ ਫਿਰ।
अच्छा, ठीक है।
ਯੂਨੀਵਰਸਿਟੀ 'ਚ ਐਂਟਰ ਹੋਣ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਗਏ ਗੇਟ ਨੰਬਰ ਦੋ 'ਤੇ। ਇਹ ਚੌਂਕ ਤੋਂ ਬਿਲਕੁਲ ਸਿੱਧਾ ਹੀ ਜਾਣਾ। ਅਸੀਂ ਕਿਸੇ ਨੂੰ ਪੁੱਛਿਆ ਸੀ, ਉਹਨਾਂ ਨੇ ਦੱਸਿਆ ਸਾਨੂੰ ਦੋ ਕਿਲੋਮੀਟਰ ਦੂਰ ਪਹਿਲਾਂ ਆਪਾਂ ਨੂੰ ਹਰਬਲ ਬੂਟੇ ਮਿਲਣਗੇ, ਉਹ ਤੋਂ ਅੱਗੇ ਇੱਕ ਕਿਲੋਮੀਟਰ ਅੱਗੇ ਹੋਰ ਉੱਥੇ ਮਿਲਣਗੇ ਫਲਾਂ ਦਾ, ਜਿਹੜੇ ਫਲਦਾਰ ਬੂਟੇ ਨੇ ਉਹ ਮਿਲਣਗੇ।
ਇੱਥੇ ਆ ਜੀ ਆਹ ਪੈਟਰੋਲ ਪੰਪ ਤੋਂ ਅੱਗੇ ਹਰਬਲ ਗਾਰਡਨ, ਇੱਥੇ ਹੀ ਬੂਟੇ ਮਿਲਦੇ ਨੇ। ਤੇ
ਸੋ ਪਹਿਲਾਂ ਆਪਾਂ ਲਵਾਂਗੇ ਜਿਹੜੇ ਹਰਬਲ ਆਪਣੇ ਪਲਾਂਟ ਨੇ ਇਹ, ਅਤੇ ਇਹਦੇ ਵਿੱਚ ਆਪਾਂ
ਆਹ ਲਿਸਟ ਪਈ ਆ, ਇਹ 'ਚ ਦੇਖ ਲਓ ਕਿਹੜੇ ਕਿਹੜੇ ਲੈਣੇ ਆ।
ਇਹਨਾਂ ਦੇ ਬਾਹਰ ਇੱਕ ਲਿਸਟ ਰੱਖੀ ਹੋਈ ਆ ਅਤੇ ਤੁਸੀਂ ਇਹ ਲਿਸਟ ਦੇ ਅਕੋਰਡਿੰਗ ਦੱਸ ਸਕਦੇ ਹੋ ਵੀ ਸਾਨੂੰ ਆਹ ਬੂਟੇ ਚਾਹੀਦੇ ਨੇ, ਅਤੇ ਤੁਹਾਨੂੰ ਇਹ ਗਾਈਡ ਵੀ ਕਰ ਦੇਣਗੇ ਵੀ ਤੁਸੀਂ ਜਿਹੜੇ ਤੁਸੀਂ ਮੌਸਮ 'ਚ ਜਾਂਦੇ ਹੋ ਉਹ ਮੌਸਮ ਦੇ ਹਿਸਾਬ ਨਾਲ ਤੁਹਾਨੂੰ ਦੱਸ ਦੇਣਗੇ ਵੀ ਆਹ ਮੌਸਮ 'ਚ ਇਹ ਬੂਟਾ ਹੋ ਸਕਦਾ, ਇਹ ਪਲਾਂਟ ਹੋ ਸਕਦਾ ਜਾਂ ਨਹੀਂ ਹੋ ਸਕਦਾ। ਉਹ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਕੀਮਤਾਂ ਇਹਨਾਂ ਦੀਆਂ ਤੀਹ ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ, ਮੈਕਸੀਮਮ ਪੰਜਾਹ ਰੁਪਏ, ਚਾਲੀ ਰੁਪਏ, ਬਸ ਇੰਨੀ ਕੀਮਤ ਆ। ਅਤੇ ਬਹੁਤ ਵਧੀਆ ਹਾਲਤ 'ਚ ਬੂਟੇ ਨੇ।
ਜਿਹੜੇ ਆਪਾਂ ਹਰਬਲ ਬੂਟੇ ਲਏ ਨੇ, ਇਹ ਤੋਂ ਇਲਾਵਾ ਹੁਣ ਆਪਾਂ ਲਵਾਂਗੇ ਫਲਾਂ ਵਾਲੇ ਬੂਟੇ ਜਿਹੜੇ ਆਪਾਂ ਨੂੰ ਮਿਲਣਗੇ ਥੋੜ੍ਹਾ ਜਿਹਾ ਅੱਗੇ, ਇੱਕ ਕਿਲੋਮੀਟਰ, ਇੱਕ ਡੇਢ ਕਿਲੋਮੀਟਰ ਅੱਗੇ ਕਿਹਾ ਉਹਨਾਂ ਨੇ ਵੀ ਮਿਲਣਗੇ। ਤੇ ਖੋਜ ਫਲ ਖੋਜ ਫਾਰਮ ਲਿਖਿਆ ਹੋਇਆ ਉੱਥੇ, ਉਹ ਇੱਥੋਂ ਆਪਾਂ ਨੂੰ ਮਿਲਣਗੇ।
ਲਓ ਜੀ, ਪਹੁੰਚ ਗਏ ਆਪਾਂ। ਉਰੇ ਕੀਮਤਾਂ ਵੀ ਲਿਖੀਆਂ ਹੋਈਆਂ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ, ਕਿਹੜਾ ਬੂਟਾ ਤੁਹਾਨੂੰ ਕਿੰਨੇ ਦਾ ਮਿਲਣਾ। ਤੇ ਕਿਆ ਬਾਤ ਹੈ ਜੀ, ਕਿਆ। ਆਹ ਦੇਖੋ ਜਿਹੜੇ ਲਿਸਟ ਰੱਖੀ ਹੋਈ ਆ, ਇਹਦੇ ਹਿਸਾਬ ਨਾਲ ਤੁਸੀਂ ਇੱਥੇ ਆ ਕੇ ਬੂਟੇ ਲੈ ਸਕਦੇ ਹੋ। ਸਪੈਸ਼ਲ ਲਿਖਿਆ ਵੀ ਆਹ ਅਗਸਤ, ਸਤੰਬਰ, ਫਰਵਰੀ, ਮਾਰਚ 'ਚ ਲੱਗਣ ਵਾਲੇ ਬੂਟੇ ਤੇ ਆਹ ਜਨਵਰੀ ਵਿੱਚ ਲੱਗਣ ਵਾਲੇ ਬੂਟੇ, ਤੇ ਉਹ ਹਿਸਾਬ ਨਾਲ ਤੁਸੀਂ ਬੂਟੇ ਲੈ ਸਕਦੇ ਹੋ। ਠੀਕ ਆ, ਤੇ ਆ ਜਾਓ ਫਿਰ। ਇੱਥੇ ਪਹੁੰਚ ਕੇ ਤੁਸੀਂ ਕਿਹੜਾ ਬੂਟਾ ਲੈਣਾ, ਕਿੰਨੇ ਕੁਆਂਟਿਟੀ 'ਚ ਲੈਣਾ, ਕਿੰਨੇ ਪੀਸ ਲੈਣੇ, ਮਤਲਬ ਉਹਦੇ ਕਿਹੜਾ ਬੂਟਾ, ਉਹ ਤੁਸੀਂ ਦੱਸ ਸਕਦੇ ਹੋ। ਤੁਸੀਂ ਇੱਥੇ ਪੈਸੇ ਦੇ ਕੇ ਇੱਕ ਤੁਹਾਨੂੰ ਰਸੀਦ ਜਾਂ ਬਿੱਲ ਦਿੱਤਾ ਜਾਊਗਾ, ਉਹ ਤੁਸੀਂ ਅੱਗੇ ਦਿਖਾ ਦੇਣਾ ਅਤੇ ਤੁਹਾਨੂੰ ਤੁਹਾਡੇ ਬੂਟੇ ਮਿਲ ਜਾਣਗੇ। ਥੋੜ੍ਹਾ ਜਿਹਾ ਆਪਾਂ ਲੇਟ ਆਏ ਆ, ਇੱਥੇ ਪਹੁੰਚਣ 'ਚ ਆਪਾਂ ਨੂੰ ਦੇਰੀ ਹੋਈ, ਕਿਉਂਕਿ ਇਹ ਜਨਵਰੀ 'ਚ ਜਿਹੜੇ ਲੱਗਣ ਵਾਲੇ ਬੂਟੇ ਨੇ, ਜਿਵੇਂ ਅੰਜੀਰ ਹੋ ਗਈ ਹੈ ਨਾ, ਅਤੇ ਇਹ ਚੀਜ਼ਾਂ ਜਨਵਰੀ 'ਚ ਲੱਗਣੀਆਂ, ਕਿਉਂਕਿ ਠੰਡਾ ਠੰਡਾ ਮੌਸਮ ਹੁੰਦਾ ਉਦੋਂ, ਤਾਂ ਕਰਕੇ। ਅਤੇ ਅਸੀਂ ਆਏ ਹਾਂ ਦਸ ਫਰਵਰੀ ਨੂੰ ਇੱਥੇ, ਅਤੇ ਉਹਦੇ ਕਰਕੇ ਬੂਟੇ ਆਪਾਂ ਨੂੰ ਘੱਟ ਮਿਲੇ ਆ। ਮਾਰਚ 'ਚ ਆਵਾਂਗੇ ਦੁਬਾਰਾ ਆਪਾਂ, ਡਰੈਗਨ ਫਰੂਟ ਦੁਬਾਰਾ ਆਵਾਂਗੇ ਉਰੇ, ਡਰੈਗਨ ਫਰੂਟ ਲੈ ਕੇ ਜਾਵਾਂਗੇ। ਅਤੇ ਰੇਟ ਬਹੁਤ ਜਾਇਜ਼ ਰੇਟ ਨੇ ਉਰੇ। ਜੇ ਥੋੜ੍ਹਾ ਗੇੜਾ ਲੱਗਦਾ ਤਾਂ ਤੁਸੀਂ ਆ ਕੇ ਇੱਥੋਂ ਆਰਾਮ ਨਾਲ ਲੈ ਕੇ ਜਾ ਸਕਦੇ ਹੋ, ਕਿਉਂਕਿ ਬਾਜ਼ਾਰ 'ਚ ਕਿਉਂਕਿ ਜੇ ਆਪਾਂ ਬਾਜ਼ਾਰ 'ਚ ਕੋਈ ਬੂਟਾ ਲੈਣ ਜਾਂਦੇ ਹਾਂ ਤਾਂ ਉਹ ਤਕਰੀਬਨ ਹੈ ਨਾ ਆਪਾਂ ਨੂੰ ਮਹਿੰਗਾ ਮਿਲਦਾ, ਤਿੰਨ ਚਾਰ ਸੌ ਪੰਜ ਸੌ ਤੱਕ ਵੀ ਮਿਲਦਾ, ਅਤੇ ਉਰੇ ਜਿਹੜਾ ਰੇਟ ਆ ਉਹ ਬਹੁਤ ਬਿਲਕੁਲ ਸਹੀ ਆ। ਮੈਂ ਇੱਕ ਬੂਟਾ ਲਿਆ ਸੀ, ਮੈਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰੂੰਗਾ, ਉਹ ਮੈਂ ਸੱਤ ਸੌ ਦਾ ਲਿਆ ਸੀ ਸ਼ਾਇਦ, ਪੰਜ ਸੌ ਦਾ, ਪਤਾ ਨਹੀਂ, ਅੰਬ ਦਾ ਬੂਟਾ ਸੀ। ਉਰੇ ਉਹਦੀ ਕੀਮਤ ਸਿਰਫ ਸੌ ਰੁਪਇਆ ਆ, ਬਹੁਤ ਫਰਕ ਆ। ਅਤੇ ਆਉਂਦੇ ਜਾਂਦੇ ਤੁਸੀਂ ਇੱਥੋਂ ਬੂਟੇ ਲੈ ਕੇ ਜਾ ਸਕਦੇ ਹੋ ਅਤੇ ਥੋੜ੍ਹਾ ਘੁੰਮ ਵੀ ਸਕਦੇ ਹੋ। ਬਹੁਤ ਵਧੀਆ ਬਣੀ ਹੋਈ ਹੈ ਯੂਨੀਵਰਸਿਟੀ ਇਹ। ਅਤੇ ਸਾਡੇ ਨਾਲ ਸਾਡੇ ਜਿਨ੍ਹਾਂ ਨੇ ਸਾਨੂੰ ਬੂਟੇ ਦਵਾਏ ਨੇ, ਰਾ ਡਾਕਟਰ ਰਾਜਵਿੰਦਰ ਕੌਰ, ਇਹਨਾਂ ਨੇ ਆਪਣੀ ਜਿਹੜੀ ਸਟੱਡੀ ਆ ਉਹ ਜਰਮਨੀ ਤੋਂ ਕੀਤੀ ਆ।
ਸੋ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਕਿਸੇ ਹੋਰ ਬਲੌਗ 'ਚ ਮਿਲਾਂਗੇ, ਨਵੇਂ ਬਲੌਗ 'ਚ ਮਿਲਾਂਗੇ। ਵੀਡੀਓ ਨੂੰ ਕਰ ਦਿਓ ਲਾਈਕ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ share ਵੀ ਕਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।